ਨਾਮ ਬੜਾ ਪਿਆਰਾ ਹੈ ਔਰ ਬੱਚੀ ਦਾ ਨਾਮ ਹੈ ਜੀ ਨਿਤਨੇਮ ਕੌਰ।
ਆ ਜਾਓ ਜੀ ਲਾਈਵ 'ਚ। ਮੇਲਾ ਪਿੰਡ ਸ਼੍ਰੀ ਪਿੰਡ ਗੁਰੂ ਕੀ ਢਾਬ, ਪਾਤਸ਼ਾਹੀ 10ਵੀਂ,
20 ਬਾਣੀਆਂ ਬੱਚੀ ਨੂੰ ਜ਼ੁਬਾਨੀ ਕੰਠ ਨੇ ਤੇ ਬੱਚੀ ਦਾ ਨਾਮ ਹੈ ਜੀ ਨਿਤਨੇਮ ਕੌਰ, ਬੜਾ ਪਿਆਰਾ ਨਾਮ ਹੈ ਔਰ ਸਾਡੇ ਵਾਸਤੇ ਪ੍ਰੇਰਣਾ ਜਿਹੜੀ ਬੱਚੀ ਖੁਦ ਆਪ ਨਿਤਨੇਮ ਕਰਦੀ ਹੈ, ਉਹਦਾ ਨਾਮ ਵੀ ਨਿਤਨੇਮ ਹੈ।
ਦਸਤਾਰ ਮੁਕਾਬਲੇ ਜੀ।
ਨਿਤਨੇਮ ਦਾ ਭਾਵ ਦਾ ਰੋਜ਼ ਦਾ ਕਰਨਾ।
ਸਪੈਸ਼ਲ ਸਤਿ ਸ੍ਰੀ ਅਕਾਲ। ਸਪੈਸ਼ਲ ਤੌਰ ਤੇ ਵਾਹਿਗੁਰੂ ਸਿਮਰਨ ਕੇਂਦਰ ਤੋਂ ਭਾਈ ਸਾਹਿਬ ਜੀ ਹੋਣੀ ਕੋਟਕਪੂਰਾ ਤੋਂ ਸਾਡੇ ਵਿੱਚ ਮੌਜੂਦ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ
ਹੂੰ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਏ ਨੇ। ਮੈਂ ਕਹਾਂਗਾ ਇਹਨਾਂ ਕੋਲ ਜਾਓ ਜੀ,
ਕਿੱਥੇ ਖੜੇ ਆ ਅੱਜ ਦੱਸ, ਕਿੱਥੇ ਖੜੇ ਆ ਆਪਾਂ?
ਹੈਂ, ਅਸੀਂ ਗੁਰੂ ਕਾ ਢਾਬ ਵਿਖੇ।
ਗੁਰਦੁਆਰਾ ਸਾਹਿਬ ਦਿੱਤੀ ਜਾਂਦੀ ਹੈ, ਬੱਚੇ
ਹਾਂਜੀ, ਇੱਥੇ ਕੀ ਕਰਨ ਆਏ ਆ?
ਇੱਥੇ ਦਸਤਾਰ ਮੁਕਾਬਲੇ ਸੀ ਗੁਰਬਾਣੀ ਕੰਠ।
ਹੋ ਗਿਆ ਕਿ ਰਹਿੰਦਾ?
ਕੀਰਤਨ ਕਰਦੇ ਨੇ ਔਰ ਕਦੀ ਵੀ ਵਾਹਿਗੁਰੂ ਸਿਮਰਨ ਕੇਂਦਰ ਤੁਸੀਂ ਕੋਟਕਪੂਰਾ ਜਾਓ, ਉੱਥੇ ਜਾ ਕੇ ਰੂਹ ਖੁਸ਼ ਜਾਂਦੀ ਹੈ ਕਿ
ਹੋ ਗਿਆ।
ਇਹ ਜੀ ਕਰਦਾ।
ਅਸਲ ਦੇ ਵਿੱਚ ਗੁਰਦੁਆਰੇ ਦੇ
ਆ ਚਲੇ।
ਆਓ ਕੜਾਹ ਚੱਲਣਾ ਆ
ਸਾਡੇ ਵਾਸਤੇ ਪਾਠਸ਼ਾਲਾ ਸਨ, ਧਰਮਸ਼ਾਲਾ ਸਨ, ਜਿਹੜੀ ਬੱਚਿਆਂ ਨੂੰ ਸਿਖਲਾਈ ਗੁਰਦੁਆਰਾ ਸਾਹਿਬ ਤੋਂ ਦਿੱਤੀ ਜਾਣੀ ਚਾਹੀਦੀ ਸੀ। ਭਾਈ ਸਾਹਿਬ ਹੋਣੀ ਸਾਡੇ ਕੋਲ ਇੱਥੇ ਪਹੁੰਚੇ ਨੇ, ਬੜੇ ਸੁਚਾਰੂ ਔਰ ਸੁਚੱਜੇ ਢੰਗ ਦੇ ਨਾਲ ਉੱਥੇ ਬੱਚਿਆਂ ਨੂੰ ਜਿਹੜੀ ਕੀਰਤਨ ਦੀ ਸਿਖਲਾਈ ਵੀ ਉਹ ਦਿੱਤੀ ਜਾਂਦੀ ਹੈ।
ਹਾਂਜੀ,
ਭਾਈ ਸਾਹਿਬ ਹੋਣੀ ਵਿਦਿਆਰਥੀਆਂ ਨਾਲ ਪਹੁੰਚੇ ਨੇ, ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਹੋਣਾਂ ਦਾ ਧੰਨਵਾਦ।
ਦਾ ਵਿਦਿਆਰਥੀ ਹੈ ਤੇ 9 ਬਾਣੀਆਂ ਇਸ ਬੱਚੇ ਨੂੰ ਜਿਹੜੀਆਂ ਉਹ ਜ਼ੁਬਾਨੀ ਕੰਠ ਨੇ, 9 ਬਾਣੀਆਂ ਇੱਥੇ ਸਰਵਣ ਕਰਵਾਈਆਂ ਨੇ ਇਸ ਬੱਚੇ ਨੇ। 10ਵੀਂ ਕਲਾਸ ਦਾ ਇਹ ਬੱਚਾ ਵਿਦਿਆਰਥੀ ਹੈ। 10ਵੀਂ ਕਲਾਸ ਦੇ ਵਿੱਚ ਪੜ੍ਹਦਿਆਂ ਹੋਇਆਂ ਗੁਰਬਾਣੀ ਨੂੰ ਉਹ ਕੰਠ ਕਰਕੇ ਅੱਜ ਇੱਥੇ ਸੰਗਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਰਿਜ਼ਲਟ ਤਿਆਰ ਹੋਇਆ।
ਦਰਸ਼ਨ ਤੁਹਾਨੂੰ ਕਰਾਉਣੇ ਆ ਜੀ, ਇੱਕ ਮਿੰਟ।
ਪਹਿਲਾ ਸਥਾਨ ਜੂਨੀਅਰ ਗਰੁੱਪ 5ਵੀਂ ਤੋਂ 8ਵੀਂ ਕਲਾਸ ਦਾ ਪਹਿਲਾ ਸਥਾਨ ਪ੍ਰਾਪਤ। ਇਸ ਬੱਚੀ ਨੇ ਅੱਜ ਦੇ ਸੁੰਦਰ ਲਿਖਾਈ ਸੀਨੀਅਰ ਗਰੁੱਪ ਦੇ ਵਿੱਚ ਤੀਸਰਾ ਸਥਾਨ ਪ੍ਰਾਪਤ ਕੀਤਾ। ਹਾਂਜੀ, ਦੂਸਰਾ ਸਥਾਨ ਜਿਹੜਾ ਬੱਚੀ ਜਸ਼ਨਪ੍ਰੀਤ ਕੌਰ ਸੀ, daughter of Jaswinder Singh, class plus 1। ਜੇ ਉਹ ਬੱਚੀ ਕਿਤੇ ਆਵਾਜ਼ ਨੂੰ ਸੁਣਦੀ ਹੈ ਤਾਂ ਸਟੇਜ ਤੇ ਆਣ ਕੇ ਆਪਣਾ ਸਨਮਾਨ ਉਹ ਪ੍ਰਾਪਤ ਕਰ ਲਵੇ।
ਸਾਰੇ ਹੀ ਸਕੂਲਾਂ ਦੇ ਟੀਚਰ ਸਾਹਿਬਾਨਾਂ ਨੂੰ ਬੇਨਤੀ ਵੀ ਕਿਰਪਾ ਕਰਕੇ ਆਪ ਛੇਤੀ ਦੇ ਨਾਲ ਅੱਗੇ ਆ ਜਾਓ। ਸਰਾਵਾਂ ਤੋਂ, ਪਿੰਡ ਸਰਾਵਾਂ ਤੋਂ ਬੱਚੀ ਜਸ਼ਨਪ੍ਰੀਤ ਕੌਰ, ਸਰਕਾਰੀ ਸਕੂਲ ਦੇ ਸਰਾਵਾਂ ਦੇ ਵਿਦਿਆਰਥੀ ਜਿੱਥੇ ਵੀ ਬੈਠੇ ਨੇ, ਕਿਰਪਾ ਕਰਕੇ ਉਸ ਬੱਚੇ ਨੂੰ ਤੁਸੀਂ ਅੱਗੇ ਭੇਜ ਦਿਓ। ਬੱਚੀ ਜਸ਼ਨਪ੍ਰੀਤ ਕੌਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਸਰਾਵਾਂ ਤੋਂ, ਉਹ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਵੀ ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਸਾਡੇ ਬਹੁਤ ਸਤਿਕਾਰਯੋਗ ਤੋਂ ਉਹ ਆਪਣਾ ਸਨਮਾਨ ਪ੍ਰਾਪਤ ਕਰਨਗੇ। ਬੱਚਿਆਂ ਨੂੰ ਬੇਨਤੀ ਵੀ ਜਾਣਾ ਨਹੀਂ, ਸਾਰੇ ਬੱਚਿਆਂ ਦਾ ਇੱਥੇ ਸਨਮਾਨ ਕੀਤਾ ਜਾਣਾ। ਸਾਰੇ ਬੱਚਿਆਂ ਨੂੰ ਕਿਰਪਾ ਕਰਕੇ ਬੇਨਤੀ ਵੀ ਬੈਠੋ, ਤੁਹਾਡਾ ਮੈਡਲਾਂ ਦੇ ਨਾਲ ਸਨਮਾਨ ਕੀਤਾ ਜਾਏਗਾ, ਲਿਟਰੇਚਰ ਦੇ ਨਾਲ। ਸੋ ਕਿਰਪਾ ਕਰਕੇ ਸਾਰੇ ਬੱਚੇ ਇੱਕ ਸਾਰ ਬੈਠਣ ਦੀ ਕਿਰਪਾਲਤਾ ਕਰੋ ਜੀ। ਸਾਰੇ ਟੀਚਰ ਸਾਹਿਬਾਨ ਕਿਰਪਾ ਕਰਕੇ ਅੱਗੇ ਆ ਜਾਓ।
ਸਾਰੇ ਟੀਚਰ ਸਾਹਿਬਾਨਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਹਾਜ਼ਰੀ ਨਾਲ ਸਾਰੇ ਅੱਗੇ ਆ ਜਾਓ।